ਸਰ, ਕੀ ਮਾਹੌਲ ਸੀ ਉਸ ਸਮੇਂ ਦਾ, ਕੀ ਤੁਸੀਂ ਦੇਖਿਆ ਤੇ ਕਿਵੇਂ ਇੱਕਦਮ ਆਇਆ ਕਿ ਜੱਫਾ ਤੁਸੀਂ ਮਾਰਿਆ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ, ਕਿਉਂਕਿ ਤੁਸੀਂ ਆਪ ਉੱਥੋਂ ਦੇ ਜਿਹੜੇ ਅ, ਗਵਾਹ ਹੋ ਮੌਕੇ ਦੇ, ਤੁਸੀਂ ਵਿੱਚ ਇਨਵੋਲਵ ਸੀਗੇ ਪੂਰੀ ਘਟਨਾ ਦੇ ਵਿੱਚ।
ਮੈਂ ਤਾਂ ਸਰ ਜਿਵੇਂ ਇਹਨਾਂ ਦੇ ਨਾਲ ਗਿਆ ਹੋਇਆ ਸੀ।
ਜੀ।
ਮੈਂ ਵੈਸੇ ਵੀ ਸਾਡੇ ਲੀਡਰ ਨੂੰ ਵੈਸੇ ਵੀ ਤਾਇਆ ਜੀ ਕਹੇ ਕਿ ਇਹਨਾਂ ਨੂੰ ਮੈਂ ਸੰਬੋਧਨ ਕਰਦਾ ਰਿਹਾ, ਮੈਨੂੰ ਬੱਚਿਆਂ ਤੋਂ ਵੱਧ ਪਿਆਰ ਕਰਦੇ ਨੇ।
ਜੀ।
ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਇਹਨਾਂ ਦੀ ਉਮਰ ਦੇ ਹਿਸਾਬ ਨਾਲ ਉਮਰ ਕਾਫੀ ਹੈ, ਮੈਂ ਕੋਲ ਖੜਦਾ ਵਾਂ।
ਜੀ।
ਕਈ ਨਾ ਥੋੜ੍ਹੀ ਹੌਲੀ ਕਿਰਿਆ ਪੈਰ ਥੱਲੇ ਕਰਨੇ ਉੱਪਰ ਕਰਨੇ, ਤੇ ਮੈਂ ਸੁਭਾਗੀ ਖੜਾ ਸੀ ਕੋਲ, ਪਰ ਪਤਾ ਨਹੀਂ ਕੀ ਕੁਦਰਤੀ ਗੁਰੂ ਰਾਮਦਾਸ ਜੀ ਵੱਲੋਂ ਮੇਰੀ ਨਿਗਾਹ ਥੋੜ੍ਹੀ ਜਿਹੀ ਨਾਲ ਮੈਂ ਮੂਲ ਮੰਤਰ ਦਾ ਪਾਠ ਕਰ ਰਿਹਾ ਸੀ। ਇਹਨਾਂ ਨੇ ਕਿਹਾ ਵੀ ਮੂਲ ਮੰਤਰ ਦਾ ਪਾਠ ਕਰੋ, ਨਾਲ ਮੈਂ ਕਰ ਰਿਹਾ, ਪਰ ਨਿਗਾਹ ਮੇਰੀ ਸਿੱਧੀ ਸੀ ਸੁਭਾਵਿਕ ਤੌਰ ਤੇ, ਕਿਉਂਕਿ ਉਹ ਜੇ ਤੁਸੀਂ ਕਹੋ ਕਿ ਨਿਗਾਹ ਸਿੱਧੀ ਕਿਉਂ ਸੀ ਮੇਰੀ, ਜਿਹੜਾ ਇਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਸੁਖਬੀਰ ਜੀ ਦੇ ਕੋਲ ਮਾਈ ਨੇ ਜਾ ਕੇ ਪੈਰੀਂ ਹੱਥ ਲਾਇਆ ਤੇ ਚੁਟਕਲਾ ਜਿਹਾ ਬਣ ਗਿਆ ਸੀ।
ਜੀ। ਜੀ।
ਤੇ ਉਹ ਬੜਾ ਅਸੀਂ ਰਾਤ ਨੂੰ ਉਹਦੇ ਹੱਸਦੇ ਰਹੇ, ਮਜ਼ਾਕ ਕਰਦੇ ਰਹੇ, ਪਰ ਮੈਂ ਮੈਨੂੰ ਉਹ ਸ਼ੱਕ ਸੀ ਕਿ ਜੇ ਕੱਲ੍ਹ ਸੁਖਬੀਰ ਜੀ ਦੇ ਇਸ ਤਰ੍ਹਾਂ ਕੋਈ ਪੈਰਾਂ ਨੂੰ ਛੂਹ ਸਕਦਾ ਹੈ ਤੇ ਕਿਤੇ ਨਾ ਤਾਇਆ ਜੀ ਦੇ ਵੀ ਆ ਕੇ ਕੋਈ ਪੈਰ ਨੂੰ ਜਾਂ ਬਜ਼ੁਰਗ ਨੇ ਕਿਤੇ ਸੱਜੇ ਖੱਬੇ ਨਾਲ ਕੋਈ ਅ, ਸੱਟ ਫੇਟ ਵੱਜੇ। ਉਹ ਅਚਾਨਕ ਹੀ ਜਦੋਂ ਆਉਂਦਾ ਇੱਕ ਲਖਤੀ ਉਹ ਜਿਹੜਾ ਪਰਸਨ ਸੀ ਉਹ, ਤੇ ਉਹਦਾ ਥੋੜ੍ਹਾ ਜਿਹਾ ਰੋਕੋ ਤੇ ਉਹ ਸਾਈਡ ਤੇ ਹੀ ਸੀ, ਕਿਉਂਕਿ ਮੈਂ ਇਹਨਾਂ ਨਾਲ ਖੜਾ ਸੀ, ਉਹ ਸੁਖਬੀਰ ਜੀ ਵੱਲ ਜ਼ਿਆਦਾ ਕੁਛ ਸੀ, ਮੈਂ ਉਹਦਾ ਬਾਹਲਾ ਖਿਆਲ ਨਹੀਂ ਕੀਤਾ, ਕਿਉਂਕਿ ਮੈਂ ਜਿਹੜੇ ਇਹਨਾਂ ਵੱਲ ਆਉਂਦਾ ਸੀ, ਜਿਹੜਾ ਵੀ ਕੋਈ ਜਮਾਈ ਆਉਂਦੀ ਸੀ ਜਾਂ ਕਿਸੇ ਵਰਦੀ 'ਚ ਵੀ ਆਉਂਦਾ ਸੀ ਜਾਂ ਪੁਲਿਸ ਵਰਦੀ 'ਚ ਆਉਂਦਾ ਸੀ, ਤੇ ਮੈਂ ਉਹਦੇ ਵੱਲ ਧਿਆਨ ਰੱਖ ਰਿਹਾ ਸੀ ਦੂਰੋਂ ਵੀ ਕਿਵੇਂ ਦਾ, ਜਿਵੇਂ ਹੁਣ ਉੱਥੇ ਖੜਾ ਦੇਖ ਰਿਹਾ ਸੀ ਮੈਂ। ਉਹ ਅਚਾਨਕ ਜਦੋਂ ਇੱਕ ਲੱਖ ਆ ਗਏ, ਉਹਨੇ ਉਹਨੇ ਇੱਕ ਲੱਖ ਤੋਂ ਵੈਪਨ ਕੱਢਿਆ ਹੈ ਤੇ ਉਹਨੇ ਦੂਜੇ ਨੇ ਬਾਂਹ ਫੜੀ ਉਸ ਸੁਖਬੀਰ ਜੀ ਦੇ ਨਾਲ ਜਿਸ ਜਿਹੜਾ ਉਹ ਉਹਦਾ ਸੁਰੱਖਿਆ ਗਾਰਡ, ਉਹ ਜਿਵੇਂ ਹੀ ਉਹਨੇ ਇੱਕ ਲੱਖ ਤੋਂ ਉਹਦੀ ਬਾਂਹ ਫੜੀ, ਉਹ ਤੇ ਮੈਨੂੰ ਪਤਾ ਲੱਗ ਗਿਆ। ਦੋ ਸਕਿੰਟ ਦੇ ਵਿੱਚ ਹੀ ਨਾਲ ਦੇ ਮੈਂ ਜੱਫਾ ਪਾ ਲਿਆ ਉਹਨੂੰ, ਤੇ ਉਹ ਜੱਫਾ ਪਾਉਣ ਤੋਂ ਵੈਸੇ ਪਹਿਲਾਂ ਪਹਿਲਾਂ ਜਿਹੜੀ ਉਹ ਗੋਲੀ ਉਹ ਚੱਲ ਚੁੱਕੀ ਸੀ ਸੁਖਬੀਰ ਦੇ ਉੱਪਰ ਜੀ ਦੀ। ਚਲੋ ਗੁਰੂ ਮਹਾਰਾਜ ਨੇ ਰੱਖ ਲਿਆ, ਗੁਰੂ ਰਾਮਦਾਸ ਜੀ ਨੇ। ਅਸੀਂ ਉਹਨੂੰ ਜੱਫਾ ਪਾ ਕੇ, ਜਦੋਂ ਤਕੜਾ ਜੱਫਾ ਪੈ ਗਿਆ, ਉਹਨੂੰ ਕਹਿੰਦੇ ਜੱਟ ਜੱਫਾ ਸਾਬੇ ਮਿਸਾਲ ਹੁੰਦੀ ਏ, ਉਹਨੂੰ ਧੱਕ ਕੇ ਦੂਜੇ ਪਾਸੇ ਮੈਂ ਚਰਨ ਗੰਗਾ ਸੀ ਪਿਛਲੇ ਪਾਸੇ, ਜਾਂ ਤੁਹਾਡੀ ਪ੍ਰੈਸ ਖੜੀ ਸੀ ਜਾਂ ਪੁਲਿਸ ਵਾਲੇ ਵੀਰ ਖੜੇ ਸੀ, ਉਹਨਾਂ ਨੂੰ ਜਾ ਕੇ ਫੜਾ ਦਿੱਤਾ ਮੈਂ।
ਜੀ। ਪੁਲਿਸ ਦੇ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਸਾਡੇ ਦੋ ਸੌ ਮੁਲਾਜ਼ਮ ਲੱਗੇ ਸੀ, ਪੂਰਾ ਸੁਰੱਖਿਆ ਸੁਰੱਖਿਆ ਪ੍ਰਬੰਧ ਬੜਾ ਟਾਈਟ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਇਹੀ ਗੱਲ, ਇਹੀ ਤੇ ਸੱਚਾਈ ਦੀ ਗੱਲ ਹੈ ਵੀ ਪੁਲਿਸ ਜਿੰਨੀ ਮਰਜ਼ੀ ਖੜੀ ਸੀ, ਤੁਸੀਂ ਤੁਹਾਨੂੰ ਫੋਟੋਆਂ ਦਿਖਾਣਾ ਮੈਂ, ਕੋਈ ਉੱਥੇ ਪੁਲਿਸ ਵਾਲਾ ਨਹੀਂ ਸੀ। ਹਾਂ, ਜਿਹੜਾ ਸੁਖਬੀਰ ਜੀ ਦਾ ਬਾਦਲ ਸਾਹਿਬ ਦਾ ਨਾਲ ਸੀ ਪਰਸਨ ਕਰ ਜਿਹਨੇ ਆ ਕੇ ਫੜੀ ਬਾਂਹ, ਜਿਹਨੇ ਪਹਿਲੋਂ ਕੀਤੀ ਮੇਰੇ ਤੋਂ ਪਹਿਲਾਂ ਦੋ ਕੁਝ ਸਕਿੰਟ ਪਹਿਲਾਂ, ਉਹੀ ਇਕੱਲਾ ਸੀ। ਔਰ ਉਸ ਤੋਂ ਬਾਅਦ ਮੈਂ ਹੀ ਉਹਨੂੰ ਜਿਵੇਂ ਇੱਕ ਵੀ ਕਹਿੰਦੇ ਨੇ, ਮੈਂ ਤੁਸੀਂ ਫੋਟੋ ਦਿਖਾਊਂਗਾ, ਮੇਰੇ ਪੈਰਾਂ ਥੱਲੇ ਪੈਰ ਧਰੇ ਉਹਨੂੰ ਉੱਪਰ ਚੱਕ ਲਿਆ, ਜਿਵੇਂ ਉਹਨੂੰ ਚੱਕ ਕੇ ਮੈਂ ਪੰਜ ਸੱਤ ਫੁੱਟ ਦੇ ਬਾਹਰਲੇ ਪਾਸੇ ਜਿੱਧਰ ਪ੍ਰੈਸ ਸੀ ਜਾਂ ਪੁਲਿਸ ਵਾਲੇ ਖੜੇ ਸੀ, ਮੈਂ ਜਾ ਕੇ ਉਹਨਾਂ ਨੂੰ ਬਾਂਹ ਫੜਾਈ ਜੀ।
ਜੀ।
ਫਿਰ ਬਲਕਿ ਮੈਨੂੰ ਹਾਂ ਮੈਨੂੰ ਇੱਕ ਫੀਲ ਹੋਇਆ ਥੋੜ੍ਹਾ ਜਿਹਾ, ਉਹ ਜਿੰਨੀ ਪ੍ਰੈਸ ਸੀ ਮੇਰੇ ਨਾਲ, ਜੇ ਤੁਸੀਂ ਤੇ ਚਾਰ ਕੁ ਜਾਣੇ, ਉਹ ਘੱਟੋ ਘੱਟ ਸੱਤਰ ਬੰਦੇ ਸੀ ਉੱਥੇ ਸਾਰੀ ਪ੍ਰੈਸ ਸੀ।
ਜੀ।
ਉਹ ਸਾਰੀ ਪ੍ਰੈਸ ਸੀ ਮੇਰੇ ਚੁਫੇਰੇ ਹੋ ਗਈ, ਤੇ ਮੈਂ ਨਹੀਂ ਚਾਹੁੰਦਾ ਵੀ ਅਸੀਂ ਸੇਵਾ ਦੇ ਨਾਲ ਦੀ ਨਾਲ ਵਾਪਸ ਮੈਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਾ ਕੇ ਤੇ ਮੈਂ ਫਿਰ ਢੀਂਡਸਾ ਦੇ ਕੋਲ ਆ ਗਿਆ, ਕਿਉਂਕਿ ਫਿਰ ਨਾ ਕੋਈ ਇਹੋ ਜਿਹੀ ਹੋ ਜੇ, ਕਿ ਮੇਰੀ ਡਿਊਟੀ ਇਹਨਾਂ ਦੇ ਕੋਲ ਸੀ ਨਾ।
ਜੀ।
ਉਹ ਜਦੋਂ ਮੈਂ ਆ ਗਿਆ ਤੇ ਪ੍ਰੈਸ ਵਾਲੇ ਸਾਰੇ ਹੀ ਮੈਨੂੰ ਆ ਕੇ ਫਟਾਫਟ ਦੇਖ ਰਹੇ ਸੀ ਵੀ ਇਹ ਬੰਦਾ ਕਰ ਰਿਹਾ ਸਾਰਾ ਕੁਛ।
ਪਰ ਮੈਂ ਨਹੀਂ ਸੀ ਚਾਹੁੰਦਾ, ਮੈਂ ਕਿਉਂ ਕਿਹੜਾ ਕੋਈ ਹੀਰੋ ਬਣਨ ਗਿਆ ਸੀ ਜਾਂ ਕੋਈ ਨੰਬਰ ਬਣਾਉਣ ਗਿਆ ਸੀ, ਮੈਂ ਤੇ ਸੇਵਾ ਦੀ ਭਾਵਨਾ ਨਾਲ ਗਿਆ ਸੀ। ਉਹ ਮੈਂ ਸਾਰਿਆਂ ਤੋਂ ਹੀ ਇੱਕ ਕਿਸਮ ਨਾਲ ਮੈਂ ਲੁੱਕ ਗਿਆ ਸਗੋਂ। ਮੈਂ ਜਾ ਕੇ ਰੂਮ 'ਚ ਆਪਣੇ 'ਚ ਚਲਾ ਗਿਆ ਤੇ ਤਾਇਆ ਜੀ ਦੇ ਕੋਲ ਹੋਰ ਬੰਦਿਆਂ ਨੂੰ ਛੱਡ ਕੇ, ਸਾਡੇ ਹੋਰ ਵੀ ਕਾਫੀ ਸੀ ਹਲਕੇ ਲਹਿਰੇ ਗਾਗੇ ਤੋਂ, ਸੰਗਰੂਰ ਤੋਂ ਵੀ ਸੀ, ਉਹ ਸਾਡੇ ਸਿੰਘ ਸਾਰੇ ਕੋਲ ਤੇ ਮੈਂ ਜਾ ਕੇ ਪ੍ਰੈਸ ਨੂੰ ਲੱਭਦੀ ਰਹੀ, ਮੈਂ ਟਲ ਗਿਆ।
ਹੂੰ
ਪਰ ਮੈਨੂੰ ਉਦੋਂ ਦੁੱਖ ਹੋਇਆ ਜਦੋਂ ਫੋਟੋਆਂ ਦੇਖੀਆਂ, ਮੈਂ ਸਭ ਕੁਝ ਦੇਖਿਆ ਵੀ ਜਦੋਂ ਪੁਲਿਸ ਵਾਲੇ ਵੀਰ ਵੀ ਕੋਈ ਅਫਸਰ ਕਹਿ ਰਹੇ ਨੇ ਜੀ ਸਾਡੀ ਪੁਲਿਸ ਨੇ ਬੜੀ ਬਹਾਦਰੀ ਕੀਤੀ ਜੀ, ਬੜੀ ਬਹਾਦਰੀ ਵੀ ਕੀਤੀ। ਕੁਝ ਮੇਰੇ ਸਿਆਸੀ ਵੀਰ ਵੀ ਕਹਿ ਰਹੇ ਨੇ ਜੀ ਸਾਡੇ ਬੰਦੇ ਨੇ ਇਹ ਕੀਤਾ, ਉਹ ਕੀਤਾ। ਮੈਂ ਤਾਂ ਇਸ ਗੱਲ ਕਰਕੇ ਅੱਜ ਤੁਹਾਨੂੰ ਥੋੜ੍ਹਾ ਸਪਸ਼ਟੀਕਰਨ ਦੇਣਾ ਹੈ। ਮੈਂ ਕੋਈ ਨੰਬਰਾਂ ਦਾ ਭੁੱਖਾ ਨਹੀਂ ਸੀ, ਨਾ ਕੋਈ ਮੈਨੂੰ ਪਤਾ ਹੀ ਸੀ। ਇਹ ਤਾਂ ਗੁਰੂ ਮਹਾਰਾਜ ਨੇ ਕਲਾ ਵਰਤਾਣੀ ਸੀ, ਪਤਾ ਨਹੀਂ ਕਿਵੇਂ ਵਰਤਾ ਦਿੱਤੀ। ਔਰ ਧੰਨਵਾਦ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਦਾ ਜਿਨ੍ਹਾਂ ਨੇ ਉਹ ਕੁਝ ਵੀ ਹੋ ਸਕਦਾ ਸੀ, ਉਹ ਗੋਲੀ ਕਿਹੜਾ ਕੋਈ ਪੁੱਛ ਕੇ ਲੱਗਣੀ ਸੀ ਜਾਂ ਕੋਈ ਰਿਸ਼ਤੇਦਾਰ ਸੀ ਕਿਸੇ ਦਾ ਗੋਲੀ ਮਾਰਨ ਆਇਆ ਸੀ, ਉਹ ਢੀਂਡਸਾ ਸਾਹਿਬ ਵਾਲੇ ਵੀ ਆ ਸਕਦੀ ਸੀ, ਮੇਰੇ ਵਾਲੇ ਵੀ ਆ ਸਕਦੀ ਸੀ, ਕਿਸੇ ਹੋਰ ਸੰਗਤ ਵਾਲੇ ਵੀ ਆ ਸਕਦੀ ਸੀ। ਸੋ ਮੈਂ ਤੇ ਆਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਂਦਾ ਵਾਂ ਵੀ ਇਹਦੇ ਵਿੱਚ ਤੁਸੀਂ ਦੇਖੋ ਵੀ ਤੁਹਾਨੂੰ ਕੋਈ ਬੰਦਾ ਦੂਜਾ ਨਹੀਂ ਲੱਗ ਰਿਹਾ, ਜਾਂ ਤਾਂ ਜਿਹੜੇ ਬੰਦੇ ਨੇ ਤੁਹਾਨੂੰ ਉਹਨੂੰ ਫੜਿਆ ਮੇਰੇ ਤੋਂ ਪਹਿਲਾਂ ਉਹ ਹੈ, ਤੇ ਜਾਂ ਫਿਰ ਆਹ ਦੇਖੋ, ਅੱਜ ਜਦੋਂ ਮੈਂ ਜਾ ਕੇ ਪੁਲਿਸ ਦੇ ਕੋਲ ਉਹਨੂੰ ਮੈਂ ਆਹ ਦੇਖੋ ਦੀ ਬਾਂਹ ਫੜ ਕੇ ਜਦੋਂ ਪੁਲਿਸ ਵਾਲਿਆਂ ਨੂੰ ਮੈਂ ਫੜਾਇਆ ਖਿੱਚ ਤੂੰਗੇ, ਉਦੋਂ ਵਾਪਸ ਆਇਆ ਮੈਂ।
ਹੂੰ ਜੀ,
ਹੁਣ ਇਹਦੇ 'ਚ ਵੇਖ ਦੂਜਾ ਤੁਹਾਨੂੰ ਦਿਸ ਰਿਹਾ ਬੰਦਾ ਕਿ ਪੁਲਿਸ ਵਾਲਾ ਜਾਂ ਹੋਰ ਕੋਈ ਲੱਭ ਰਿਹਾ ਤੁਹਾਨੂੰ ਕੋਈ?
ਬਾਅਦ ਚੋਂ ਕਰ ਲੈਂਦੇ ਹਾਂ।
ਤੇ ਆਹ ਤੁਹਾਡੇ ਆਹ ਤੁਹਾਡੀਆਂ ਪ੍ਰੈਸ ਦੀਆਂ ਫੋਟੋਆਂ ਨੇ।
ਹਾਂ
ਆਹ ਦੇਖੋ, ਜਦੋਂ ਪਹਿਲਾਂ ਹੱਥ ਪਾਉਣ ਤੋਂ ਪਹਿਲਾਂ ਇਹ ਤੁਹਾਡੇ ਨੈੱਟ ਤੋਂ ਕੱਢੀ ਹੋਈ ਫੋਟੋਆਂ ਨੇ ਸਾਰੀਆਂ। ਸੋ ਮੈਂ ਤਾਂ ਇਹ ਗੱਲ ਚਾਹੁੰਦਾ ਵੀ ਬਜਾਏ ਸੁੱਕਣੇ ਨੰਬਰ ਬਣਾਉਣ ਦੀ, ਉਹ ਦੂਜੀ ਤੀਜੀ ਕਰਨ ਦੀ, ਮੈਂ ਤਾਂ ਇਸ ਗੱਲ ਕਰਕੇ ਅੱਜ ਤੁਹਾਨੂੰ ਸਪਸ਼ਟੀਕਰਨ ਦੇਣ ਆਇਆ।
ਜੀ।
ਕੋਈ ਮੈਂ ਕੋਈ ਸਾਨ ਨਹੀਂ ਕੀਤਾ ਕੋਈ, ਨਾ ਕੋਈ ਮੈਂ ਕੁਰਬਾਨੀ ਕੀਤੀ ਹੈ ਕੋਈ, ਨਾ ਕੋਈ ਮੇਰੀ ਇਹੋ ਜਿਹਾ ਸਾਨੂੰ ਪਤਾ ਹੀ ਸੀ ਕੀ ਵਾਪਰ ਜਾਣਾ। ਅਸੀਂ ਤਾਂ ਜਿਵੇਂ ਰੂਟੀਨ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਸੇਵਾ ਕਰਨ ਦੀ ਗਏ ਹੋਏ ਸੀ।
ਅੱਛਾ, ਲਾਸਟ ਸਵਾਲ ਹੈ, ਤੁਹਾਡੇ ਪੋਲੀਟੀਕਲ ਆਇਆ, ਤੁਸੀਂ ਜਾ ਕੇ ਜੱਫਾ ਮਾਰ ਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਇਹ ਇਹੀ ਸੀ, ਤੁਹਾਨੂੰ ਪਹਿਲਾਂ ਦਾ ਮੇਰੇ ਸਵਾਲ ਦਾ ਜਵਾਬ ਮੈਂ ਆਪ ਹੀ ਦੇ ਬੈਠਾ ਵਾਂ। ਜਿਹੜੀ ਰਾਤ ਤੁਸੀਂ ਵੀਡੀਓ ਉੱਥੇ ਦੇਖਦੇ ਰਹੇ ਨਾ ਉਹ ਸੁਖਬੀਰ ਜੀ ਵਾਲੀ, ਵੀ ਜਦੋਂ ਮਾਤਾ ਜੀ ਗਈ ਤੇ ਇੱਕ ਲੱਖ ਤੋਂ ਭੱਜ ਕੇ ਪੈਰ ਪਿੱਛੇ ਕਰ ਲੈਂਦਾ, ਪਤਾ ਨਹੀਂ ਸਹੀ ਸੀ ਜਾਂ ਗਲਤ ਸੀ ਉਹ। ਇਹ ਇਹ ਸੱਚਾਈ ਹੈ, ਮੈਨੂੰ ਗੁਰੂ ਰਾਮਦਾਸ ਜੀ ਨੂੰ ਮੈਂ ਜਾਣ ਕੇ ਕਹਿੰਦਾ, ਮੈਨੂੰ ਨਹੀਂ ਸੀ ਪਤਾ। ਮੇਰੇ ਨਾਲ ਇੱਕ ਦੂਜਾ ਦੂਜੀ ਸਾਈਡ ਤੇ ਖੜਾ ਸੀ ਸਾਡੇ ਕੇਵਲ ਸਿੰਘ ਜੀ, ਸਾਬਕਾ ਸਰਪੰਚ ਸਾਰੋਂ ਤੋਂ, ਮੈਂ ਹਾਂਜੀ ਸੇਰੋਂ ਤੋਂ। ਮੈਂ ਉਹਨੂੰ ਦੂਜੇ ਪਾਸੇ ਖੜ੍ਹ ਕੇ ਕਹਿ ਰਿਹਾ ਉੱਪਰ ਦੀ ਢੀਂਡਸਾ ਸਾਹਿਬ ਸਿਰ ਦੇ ਉੱਤੋਂ, ਮੈਂ ਕਿਹਾ ਯਾਰ ਤੇਜ਼ ਰਹੀਂ, ਥੋੜ੍ਹਾ ਜਿਹਾ ਧਿਆਨ ਰੱਖੀ। ਤੇ ਢੀਂਡਸਾ ਸਾਹਿਬ ਸਾਡੇ ਸੁਣ ਲਈ ਘੁਰ ਘੁਰ ਜੀ, ਕਹਿੰਦਾ ਕੀ ਕਹਿ ਰਹੇ ਹੋ? ਮੈਂ ਤਾਂ ਜੀ ਕੁਛ ਨਹੀਂ ਕਹਿ ਰਹੇ। ਕੁਦਰਤੀ ਪਤਾ ਨਹੀਂ ਸੁਭਾਵਿਕ ਸੀ ਵੀ ਇਹ ਵੀ ਹੋ ਸਕਦਾ ਕੁਝ ਜਾਂ ਨਹੀਂ ਹੋ ਸਕਦਾ, ਉਹ ਵੀ ਸਾਨੂੰ ਕਿਹੜਾ ਕੋਈ ਪਤਾ ਸੀ ਕੋਈ, ਪਰ ਨਿਗਾਹ ਮੇਰੀ ਕੁਦਰਤੀ ਉਸ ਤਰ੍ਹਾਂ ਸੀ ਵੀ ਪਤਾ ਨਹੀਂ ਇਹ ਕੌਣ ਆ ਰਿਹਾ, ਕੌਣ ਆ ਰਿਹਾ। ਮੈਂ ਮੈਂ ਤੁਹਾਡੇ ਪੱਤਰਕਾਰ ਨੂੰ ਸ਼ੱਕ ਦੀ ਨਿਗਾਹ ਨਾਲ ਵੇਖ ਰਿਹਾ ਸੀ, ਮੈਂ ਪੁਲਿਸ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਵੇਖ ਰਿਹਾ ਸੀ, ਔਰ ਮੈਂ ਜਦ ਵਰਦੀ 'ਚ ਆ ਰਿਹਾ ਸੀ, ਆਪਣੇ ਸਿੰਘ ਸੀ ਜਿਹੜੇ ਉੱਥੇ ਸੇਵਾ ਮਾਰੇ, ਉਹਨਾਂ ਨੇ ਮੇਰੇ ਅੰਦਰ ਸਾਰੇ ਸ਼ੱਕ ਦੀ ਨਿਗਾਹ ਸੀ। ਬਸ ਉਹ ਵਾਪਰ ਗਿਆ, ਪੰਜ ਸੱਤ ਸਕਿੰਟ ਦੀ ਸਾਰਾ ਖੇਡ ਸੀ ਜੀ।
ਤੁਹਾਡਾ ਕੀ ਨਾਮ ਕੀ ਹੈ ਤੁਸੀਂ?
ਮੇਰਾ ਨਾਮ ਗੁਰਦੀਪ ਸਿੰਘ ਜੀ, ਪਿੰਡ ਮੇਰਾ ਮਕਰੋੜ ਸਾਹਿਬ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮੂਨਕ, ਹਲਕਾ ਲਹਿਰਾ ਗਾਗਾ।
ਠੀਕ ਹੈ ਸਰ, thank you. ਇੱਕ
ਇਹ ਬੇਨਤੀ, ਕੱਲ੍ਹ ਸਰਦਾਰ ਸੁਖਬੀਰ ਸਿੰਘ ਜੀ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਹੀ ਫੋਨ ਆਇਆ ਸੀ ਢਾਈ ਕੁ ਵਜੇ। ਉਹ ਪਹਿਲਾਂ ਚਾਰ ਦਾ ਵਾਕਿਆ ਤੇ ਪੰਜ ਨੂੰ ਫੋਨ ਲਾਉਂਦੇ ਰਹੇ, ਕੁਦਰਤੀ ਅਸੀਂ ਥੱਕੇ ਹੋਏ ਸੀ, ਕੁਝ ਫੋਨ ਹੀ ਇੰਨੇ ਆ ਰਹੇ ਸੀ, ਬਿਨਾਂ ਨੌਨ ਕਾਲ ਸੀ, ਬੜਾ ਹੋਰ ਤਰ੍ਹਾਂ ਸਾਡਾ ਮਾਹੌਲ ਹੋਇਆ ਸੀ। ਕੱਲ੍ਹ ਫਿਰ ਢਾਈ ਕੁ ਵਜੇ ਫੋਨ ਆਇਆ ਮੈਨੂੰ ਤੇ ਉਹਨਾਂ ਨੇ ਜਿੱਥੇ ਧੰਨਵਾਦ ਵੀ ਕੀਤਾ ਔਰ ਸ਼ਾਬਾਸ਼ ਵੀ ਦਿੱਤੀ ਔਰ ਵਾਰ-ਵਾਰ ਉਹ ਕਹਿ ਰਹੇ ਸੀ ਵੀ ਬਹੁਤ ਧੰਨਵਾਦ ਵੀ ਕਹਿ ਰਹੇ ਸੀ ਔਰ ਇਹ ਵੀ ਕਹਿ ਰਹੇ ਸੀ ਵੀ ਮੈਨੂੰ ਚਾਰ ਦਿਨ ਤੋਂ ਬਾਅਦ ਮੈਂ ਸੇਵਾ ਨਿਬੜ ਲੈਣ ਦੇ, ਵੀ ਮੈਨੂੰ ਜ਼ਰੂਰ ਮਿਲ ਕੇ ਜਾਣਾ। ਸੋ ਬਾਦਲ ਸਾਹਿਬ ਦਾ ਵੀ ਧੰਨਵਾਦ ਔਰ ਸਭ ਤੋਂ ਵੱਡਾ ਧੰਨਵਾਦ ਵਾਰ-ਵਾਰ ਜਿਹੜਾ ਕਰ ਰਿਹਾ ਮੈਂ ਗੁਰੂ ਰਾਮਦਾਸ ਜੀ ਦਾ ਵੀ ਖਿਲਾਰੇ ਤੇ ਪਹਿਲੇ ਨਹੀਂ ਸਾਡੇ ਕਾਬੂ ਆ ਰਹੇ ਸੀ, ਪਤਾ ਨਹੀਂ ਕਿੱਡਾ ਵੱਡਾ ਨੁਕਸਾਨ ਹੋ ਜਾਂਦਾ। ਸਭ ਤੋਂ ਵੱਡਾ ਧੰਨਵਾਦ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਸਾਰੀ ਸਾਡੀ ਸਾਰੀ ਕੌਮ ਦੀ, ਸਾਡੀ ਸਾਰੀ ਲੀਡਰਸ਼ਿਪ ਦੀ ਇੱਜ਼ਤ ਰੱਖ ਲਈ ਤੇ ਮਾਣ ਰੱਖ ਲਿਆ। ਬਹੁਤ ਬਹੁਤ ਧੰਨਵਾਦ।